ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚੇ ਸਨ। ਉਹਨਾਂ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ। ਅਕਾਲ ਪੁਰਖ ਵਾਹਿਗੁਰੂ ਨੇ ਇੱਕ ਭਾਵਨਾ ਪ੍ਰਗਟ ਹੋਈ, ਇੱਕ ਮਨ ਦੇ ਅੰਦਰ ਅਰਜ਼ੋਈ ਹੋਈ, ਇੱਕ ਖਿਆਲ ਪੈਦਾ ਹੋਇਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਨ ਸੱਤਰ ਚੰਗਾ ਪੱਟ ਖੜਿਆਂ ਦਾ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਆਪਣਾ ਹਾਲ ਬਿਆਨ ਕੀਤਾ ਗਿਆ ਕਿ ਤੇਰੇ ਤੋਂ ਬਿਨਾਂ ਸਾਰਾ ਕੁਝ ਵਾਰ ਕੇ ਵੀ ਤੇਰੇ ਕੋਲੇ ਆ ਗਏ ਹਾਂ, ਸਾਨੂੰ ਆਪਣੀ ਸ਼ਰਨ ਦੇ ਦੇ। ਸਾਰਾ ਕੁਝ ਹੁੰਦਿਆਂ ਹੋਇਆਂ ਵੀ ਸਾਨੂੰ ਉਸ ਸੁੱਖ ਦੀ ਪ੍ਰਾਪਤੀ ਨਹੀਂ ਹੈ। ਨਾਗਾਂ ਦੇ ਵਿੱਚ ਰਹਿਣਾ ਸਾਨੂੰ ਮਨਜ਼ੂਰ ਨਹੀਂ ਹੈ। ਰਜਾਈਆਂ ਦੇ ਵਿੱਚ ਬੈਠ ਕਰਕੇ ਸਾਨੂੰ ਆਨੰਦ ਸੁੱਖਾਂ ਦੀ ਪ੍ਰਾਪਤੀ ਕਰਨੀ ਨਾਗਾਂ ਦੇ ਵਿੱਚ ਰਹਿਣ ਦੇ ਸਮਾਨ ਹੈ।
ਕੋਟ ਸੈਨ ਸੰਗ ਸੋਭ ਕੈਥ ਮਾਇ ਸੋਧ।
ਵਿੰਗ ਕਸਾਈ। ਤੋ ਗੁਰੂ ਪਿਆਰਿਓ, ਵਿੰਗ ਕਸਾਈਆਂ ਦਾ ਸਹਿਣਾ, ਸੂਲ ਸੁਰਾਹੀ ਖੰਜਰ ਪਿਆਲਾ ਵਿੰਗ ਕਸਾਈਆਂ ਦਾ ਸਹਿਣਾ। ਜਿਵੇਂ ਇੱਕ ਕਸਾਈ ਬੱਕਰੇ ਤੋਂ ਝਟਕਣ ਤੋਂ ਬਾਅਦ ਖੂਨ ਦਾ ਬਹਾਵ ਨੂੰ ਰੋਕਣ ਵਾਸਤੇ ਸਾਹ ਨੱਗ ਦੀ ਜੋ ਨਸ ਜਿਸ ਨੂੰ ਗੰਢ ਮਾਰ ਦਿੰਦਾ ਹੈ, ਇਸ ਨੂੰ ਕਹਿੰਦੇ ਹਨ ਵਿੰਗ ਮਾਰਨਾ। ਫਿਰ ਬਾਅਦ ਵਿੱਚ ਕੀ ਕਰਦਾ ਹੈ? ਫਿਰ ਸ਼ੂਲ ਮਾਰ ਕੇ ਸਰਾਹੀ ਦੇ ਵਿੱਚ ਸਾਰਾ ਖੂਨ ਚੁਆ ਲੈਂਦਾ ਹੈ। ਕੁਛ ਯਾਦ ਆਇਆ, ਇਸ ਨੂੰ ਕਹਿੰਦੇ ਨੇ ਦਰਦ ਦੀ ਉਹ ਆਖਰੀ ਸ਼ਿਖਰ। ਉਸ ਦੀ ਉਦਾਹਰਨ ਨੂੰ ਪੇਸ਼ ਕੀਤਾ ਗਿਆ ਹੈ, ਸੂਲ ਸੁਰਾਹੀ ਖੰਜਰ ਪਿਆਲਾ ਵਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਨ ਸੱਤਰ ਚੰਗਾ ਪੱਟ ਖੰਡਿਆਂ ਦਾ ਰਹਿਣਾ। ਸਾਨੂੰ ਆਪਣੇ ਅਕਾਲ ਪੁਰਖ ਵਾਹਿਗੁਰੂ ਦੇ ਮਿਲਾਪ ਵਾਸਤੇ ਇਹ ਜਾਰੜੇ ਜਾਰੜੇ ਹੋਏ ਉਜੜੇ ਹੋਏ ਖੇਤ ਜੰਗਲ ਵੀ ਸਾਨੂੰ ਮਨਜ਼ੂਰ ਹਨ।
ਸਾਨੂੰ ਇਹ ਪੋਹ ਨਹੀਂ ਸਕਦੇ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਵਾਸਤੇ।
ਮੋਹ ਮਾ ਮਗ
ਇੱਕ ਹਾਲ ਬਿਆਨ ਕੀਤਾ ਗਿਆ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ। ਸੋ ਇਹ ਹਨ ਉਹ ਭਾਵਨਾ, ਉਹ ਖਿਆਲ ਪ੍ਰਗਟ ਹੋਏ ਅਕਾਲ ਪੁਰਖ ਵਾਹਿਗੁਰੂ ਪ੍ਰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।